ਹਾਂਜੀ ਹਾਂਜੀ, ਕਿੱਦਾਂ ਸਾਰੇ? ਮੈਂ ਤੁਹਾਡਾ ਆਪਣਾ ਦੋਸਤ ਮਨਵੀਰ ਜੱਸਲ ਤੇ ਉਮੀਦ ਕਰਦਾ ਜੀ ਮੇਰੇ ਵਾਂਗੂ ਤੁਸੀਂ ਵੀ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅੱਜ ਦੀ ਵੀਡੀਓ ਵਿੱਚ ਜੱਟੋ ਅਸੀਂ ਗੱਲ ਕਰਨੀ ਆ S O P ਦੇ ਬਾਰੇ। S O P ਜਿਹੜਾ ਕਿ ਵੀਜ਼ਾ ਫਾਈਲਿੰਗ ਸਮੇਂ ਸਭ ਤੋਂ ਜ਼ਰੂਰੀ ਡਾਕੂਮੈਂਟ ਮੰਨਿਆ ਗਿਆ ਆ। S O P ਹੀ ਡਿਸਾਈਡ ਕਰਦੀ ਆ ਕਿ ਸਾਡਾ ਵੀਜ਼ਾ ਆਊਗਾ ਜਾਂ ਨਹੀਂ ਆਊਗਾ। ਸੋ ਇਸ ਵੀਡੀਓ ਵਿੱਚ ਲਾਸਟ ਤੱਕ ਜ਼ਰੂਰ ਬਣੇ ਰਹੋ। ਸਾਰਿਆਂ ਤੋਂ ਪਹਿਲਾਂ ਜੀ ਆਪਾਂ ਗੱਲ ਕਰਦੇ ਹਾਂ ਕਿ S O P statement of purpose ਹੁੰਦੀ ਕੀ ਹੈ। statement of purpose ਇੱਕ ਜਨਰਲੀ ਦੋ ਕੁ ਪੇਜ ਦਾ ਡਾਕੂਮੈਂਟ ਹੁੰਦਾ ਹੈ, ਜਿਹਦੇ ਵਿੱਚ ਸਾਡੇ ਵੱਲੋਂ ਵੀਜ਼ਾ ਆਫੀਸਰ ਨੂੰ ਰਿਕੁਐਸਟ ਕੀਤੀ ਹੁੰਦੀ ਹੈ ਕਿ ਸਾਨੂੰ ਵੀਜ਼ਾ ਦਿੱਤਾ ਜਾਵੇ। S O P ਜ਼ਰੂਰੀ ਕਿਉਂ ਹੈ? ਕਿਉਂਕਿ S O P ਪੜ੍ਹ ਕੇ ਹੀ ਵੀਜ਼ਾ ਅਫਸਰ ਨੇ ਸੋਚਣਾ ਹੁੰਦਾ ਹੈ ਕਿ ਫਲਾਣੇ ਬੰਦੇ ਨੂੰ ਵੀਜ਼ਾ ਦੇਣਾ ਹੈ ਜਾਂ ਫਿਰ ਫਲਾਣੇ ਬੰਦੇ ਨੂੰ ਵੀਜ਼ਾ ਆਪਾਂ ਨਹੀਂ ਦੇਣਾ। ਕਈ ਵਾਰ ਆਪਾਂ ਸੋਚਦੇ ਹਾਂ ਕਿ ਸਾਡੇ ਵੀਜ਼ਾ ਰਿਫਿਊਜ਼ਲ ਦਾ ਇਹ ਕਾਰਨ ਦਿੱਤਾ ਹੁੰਦਾ ਹੈ ਕਿ ਤੁਸੀਂ ਮੁੜ ਕੇ ਨਹੀਂ ਆਉਣਾ, ਜਦ ਕਿ ਕੈਨੇਡਾ ਦੀ ਗਵਰਨਮੈਂਟ ਖੁਦ ਕਹਿੰਦੀ ਹੈ ਕਿ ਅਸੀਂ ਸਟੂਡੈਂਟ ਨੂੰ ਬਾਅਦ ਵਿੱਚ ਵਰਕ ਪਰਮਿਟ ਦੇਵਾਂਗੇ ਤੇ ਉਹਨਾਂ ਉਹ ਇੱਥੇ ਹੀ ਸਟੇ ਕਰ ਸਕਦੇ ਨੇ, ਉਹਨਾਂ ਨੂੰ ਵਰਕ ਫੋਰਸ ਦੀ ਲੋੜ ਵੀ ਹੈਗੀ ਆ। ਫਿਰ ਵੀ ਉਹ ਇਹ ਕਿਉਂ ਲਿਖਦੇ ਨੇ ਕਿ ਤੁਸੀਂ ਵਾਪਸ ਨਹੀਂ ਆਉਣਾ? ਇਹਦਾ ਇੱਕ ਮੁੱਖ ਕਾਰਨ ਹੈਗਾ ਆ ਕਿ ਉਹਨਾਂ ਨੂੰ ਲੱਗਦਾ ਹੈ ਕਿ ਇਹ ਬੰਦਾ ਜਾ ਕੇ ਉੱਥੇ ਇਲੀਗਲ ਤਰੀਕੇ ਨਾਲ ਰਹੂਗਾ, ਕਿਉਂਕਿ ਸਾਡੀ S O P ਦੇ ਵਿੱਚ ਕੁਝ ਗੱਲਾਂ ਇਦਾਂ ਦੀਆਂ ਹੁੰਦੀਆਂ ਨੇ ਤੇ ਉਹਨਾਂ ਨੂੰ ਲੱਗਦਾ ਕਿ ਇਹ ਬੰਦਾ ਡਿਫਾਲਟਰ ਟਾਈਪ ਦਾ ਆ। ਇਸ ਕਰਕੇ ਉਹ ਵੀਜ਼ਾ ਰਿਫਿਊਜ਼ ਕਰਨ ਸਮੇਂ ਇਹ ਚੀਜ਼ ਲਿਖ ਦਿੰਦੇ ਨੇ ਕਿ ਤੂੰ ਵਾਪਸ ਮੁੜ ਕੇ ਨਹੀਂ ਆਊਗਾ। ਦੂਜਾ ਮੁੱਖ ਕਾਰਨ ਤੁਹਾਡੇ ਵੀਜ਼ਾ ਰਿਫਿਊਜ਼ ਹੋਣ ਦਾ ਇਹ ਹੁੰਦਾ ਹੈ ਕਿ ਤੁਹਾਡੀ ਜਿਹੜੀ ਪ੍ਰੀਵੀਅਸ ਸਟੱਡੀ ਆ ਉਹ ਤੁਹਾਡੀ ਫਰਦਰ ਸਟੱਡੀ ਨਾਲ ਮੈਚ ਨਹੀਂ ਕਰ ਰਹੀ, ਜਦ ਕਿ ਇਦਾਂ ਹੋਣਾ ਨਹੀਂ ਚਾਹੀਦਾ, ਕਿਉਂਕਿ ਜਿਹੜੇ ਕਾਲਜ ਨੇ ਸਾਨੂੰ ਆਫਰ ਲੈਟਰ ਦਿੱਤੀ ਹੈ ਉਹਨੇ ਸਾਡੀ ਪੁਰਾਣੀ ਬੈਕਗ੍ਰਾਉਂਡ ਸਟੱਡੀ ਦੇਖੀ ਹੈ ਤੇ ਅਗਲਾ ਜਿਹੜਾ ਆਪਣਾ ਕੋਰਸ ਸਿਲੈਕਟ ਕੀਤਾ ਉਹ ਦੇਖ ਕੇ ਹੀ ਸਾਨੂੰ ਆਫਰ ਲੈਟਰ ਦਿੱਤੀ ਹੈ। ਤੇ ਫਿਰ ਵੀਜ਼ਾ ਆਫੀਸਰ ਇਦਾਂ ਕਿਉਂ ਕਹਿੰਦਾ ਹੈ ਕਿ ਤੁਹਾਡੀ ਜਿਹੜੀ ਪ੍ਰੀਵੀਅਸ ਸਟੱਡੀ ਹੈ ਉਹ ਨੈਕਸਟ ਸਟੱਡੀ ਨਾਲ ਮੈਚ ਨਹੀਂ ਕਰਦੀ? ਉਹਨਾਂ ਨੂੰ ਡਾਊਟ ਹੋ ਜਾਂਦਾ ਤੁਹਾਡੀ S O P ਪੜ੍ਹ ਕੇ ਹੀ। ਜਦੋਂ ਇੱਕ ਪਲੱਸ ਟੂ ਪਾਸ ਸਟੂਡੈਂਟ ਇੱਕ ਵੈਰੀ ਹਾਈ ਲੈਵਲ ਦੀ S O P ਲਿਖ ਕੇ ਦਿੰਦਾ ਆ, ਜਿਹਦੇ ਕੁਝ ਮਤਲਬ ਤਾਂ ਵੀਜ਼ਾ ਅਫਸਰ ਨੂੰ ਵੀ ਡਿਕਸ਼ਨਰੀ ਕਰਕੇ ਦੇਖਣੇ ਪੈਂਦੇ ਨੇ ਕਿ ਫਲਾਣੇ ਬੱਚੇ ਨੇ ਲਿਖਿਆ ਕੀ ਆ, ਇਸ ਕਰਕੇ ਉਹਨਾਂ ਨੂੰ ਲੱਗਦਾ ਕਿ ਤੁਹਾਡਾ ਇਹ ਡਾਕੂਮੈਂਟ ਫੇਕ ਆ ਤੇ ਤੁਹਾਡੀ ਜਿਹੜੀ ਸਟੱਡੀ ਆ ਉਹ ਮੈਚ ਨਹੀਂ ਕਰਦੀ ਜਾਂ ਬਲਾ ਬਲਾ, ਇਸ ਕਰਕੇ ਉਹ ਰਿਫਿਊਜ਼ ਦੇ ਦਿੰਦੇ ਨੇ। ਸੋ ਮੇਰਾ ਇੱਥੇ ਦੱਸਣ ਦਾ ਮੁੱਖ ਮਕਸਦ ਇਹੀ ਸੀ ਕਿ S O P ਹੀ ਸਭ ਤੋਂ ਜ਼ਰੂਰੀ ਡਾਕੂਮੈਂਟ ਆ ਤੁਹਾਡੇ ਵੀਜ਼ਾ ਆਣ ਜਾਂ ਨਾ ਆਣ ਦੇ ਡਿਸੀਜਨ ਨੂੰ ਤੈਅ ਕਰਨ ਵਾਲਾ। ਸੋ S O P ਲਿਖਦੇ ਸਮੇਂ ਬਹੁਤ ਹੀ ਧਿਆਨ ਦੇਣ ਯੋਗ ਗੱਲਾਂ ਦਾ ਧਿਆਨ ਰੱਖਣਾ ਆ, ਜਿਹੜੀ ਕਿ ਗੱਲਾਂ ਅਸੀਂ ਇਸ ਵੀਡੀਓ ਦੇ ਵਿੱਚ ਅੱਗੇ ਡਿਸਕਸ ਕਰਾਂਗੇ।
ਸਭ ਤੋਂ ਵੱਡੀ ਗਲਤੀ ਸਾਡੀ ਇਹ ਹੁੰਦੀ ਹੈ ਕਿ ਆਪਾਂ S O P ਖੁਦ ਲਿਖਣ ਦੀ ਕੋਸ਼ਿਸ਼ ਹੀ ਨਹੀਂ ਕਰਦੇ। ਜੇ ਸਾਡਾ ਏਜੰਟ ਵੀ ਸਾਨੂੰ ਕਵੇ ਨਾ ਕਿ ਤੂੰ ਆਪਣੀ S O P ਲਿਖ ਕੇ ਲਿਆ ਦੇ ਮੈਨੂੰ, ਤੇ ਆਪਾਂ ਉਹਨੂੰ ਮੂਹਰਿਓਂ ਕਹਿੰਦੇ ਆ ਕਿ ਤੈਨੂੰ ਪੈਸੇ ਕਾਹਦੇ ਦੇਣੇ ਆ, ਤੂੰ ਪੈਸੇ ਕਿਹੜੀ ਗੱਲੋਂ ਲੈ ਰਿਹਾ, ਤੂੰ S O P ਲਿਖ। ਸੋ ਫਿਰ ਉਹਨੂੰ ਵੀ ਮਜਬੂਰੀ ਵਾਸਤੇ ਸਾਡੀ S O P ਲਿਖਣੀ ਪੈਂਦੀ ਹੈ। ਤੇ ਹੁਣ ਉਹ ਇੰਨਾ ਵਿਹਲਾ ਤਾਂ ਹੈ ਨਹੀਂ ਕਿ ਕੱਲੇ ਕੱਲੇ ਸਟੂਡੈਂਟ ਦੀ S O P ਉਹ ਖੁਦ ਉਹਦੀ ਬੈਕਗ੍ਰਾਉਂਡ ਸਟੱਡੀ ਤੇ ਰਿਸਰਚ ਕਰਕੇ, ਉਹਦੀ ਉਹਦੇ ਵੱਲੋਂ ਰਿਸਰਚ ਕਰਕੇ ਲਿਖੇ। ਉਹ ਫਿਰ ਕੀ ਕਰਦੇ ਨੇ, ਕਿਸੇ ਪੁਰਾਣੇ ਸਟੂਡੈਂਟ ਦਾ ਜਿਹੜਾ ਵੀਜ਼ਾ ਲੱਗਿਆ ਹੁੰਦਾ ਆ, ਉਹਦੀ S O P ਚੱਕ ਕੇ ਉਹਦੇ ਤੇ ਥੋੜੀ ਡਿਟੇਲ ਚੇਂਜ ਕਰਕੇ ਉਹੀ ਛਾਪ ਦਿੰਦੇ ਨੇ। ਤੇ ਮੂਹਰਿਓਂ ਵੀਜ਼ਾ ਅਫਸਰ ਵੀ ਕੋਈ ਪਾਗਲ ਨਹੀਂ ਬੈਠੇ ਹੁੰਦੇ, ਉਹਨਾਂ ਨੇ ਵੀ ਬਹੁਤ ਰਿਸਰਚ ਕੀਤੀ ਹੁੰਦੀ, ਉਹਨਾਂ ਕੋਲ ਰੋਜ਼ ਪਤਾ ਨਹੀਂ ਕਿੰਨੀਆਂ ਕੁ ਫਾਈਲਾਂ ਆਉਂਦੀਆਂ ਨੇ ਤੇ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਇਹ ਬੰਦੇ ਨੇ ਖੁਦ ਨਹੀਂ ਲਿਖੀ ਜਾਂ ਇਹਦੇ 'ਚ ਕੁਝ ਫੇਕ ਲੱਗਦਾ ਉਹਨਾਂ ਨੂੰ। ਸੋ S O P ਖੁਦ ਲਿਖਣਾ ਬਹੁਤ ਜ਼ਰੂਰੀ ਆ। ਆਪਾਂ ਹਮੇਸ਼ਾ ਡਰਦੇ ਹਾਂ ਕਿ ਯਾਰ S O P 'ਚ ਕੀ ਕੀ ਹੋਊਗਾ, ਕਿਵੇਂ ਲਿਖਾਂਗੇ, ਸਾਨੂੰ ਲਿਖਣੀ ਨਹੀਂ ਆਉਂਦੀ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਪੂਰੀ ਡਿਟੇਲ ਵਾਈਜ਼ ਦੱਸਾਂਗੇ ਕਿ S O P ਸ਼ੁਰੂ ਤੋਂ ਲੈ ਕੇ ਐਂਡ ਤੱਕ ਕਿਵੇਂ ਲਿਖਣੀ ਆ। ਇਹ ਬਹੁਤ ਹੀ ਸੌਖਾ ਡਾਕੂਮੈਂਟ ਆ, ਇਹਦੇ ਵਿੱਚ ਕੁਝ ਖਾਸ ਫਾਰਮੂਲਾ ਨਹੀਂ ਲੱਗਦਾ। ਸਭ ਤੋਂ ਪਹਿਲਾਂ ਜੀ, S O P ਲਿਖਣ ਦੇ ਵਿੱਚ ਸਾਨੂੰ ਆਪਣੀ ਇੰਟਰੋਡਕਸ਼ਨ ਦੇਣੀ ਪੈਂਦੀ ਆ। ਇੰਟਰੋਡਕਸ਼ਨ ਦੇ ਵਿੱਚ ਤੁਸੀਂ ਆਪਣਾ ਨਾਮ, ਆਪਣੀ ਜਿਹੜੀ ਸਟੂਡੈਂਟ ਆਈਡੀ, ਐਪਲੀਕੇਸ਼ਨ ਨੰਬਰ ਹੁੰਦਾ ਉਹ ਲਿਖ ਸਕਦੇ ਹੋ ਤੇ ਆਪਣੇ ਜਿਹੜਾ ਤੁਸੀਂ ਕੋਰਸ ਆਪਟ ਕਰਨਾ ਆ ਉਹ ਵੀ ਲਿਖ ਸਕਦੇ ਹੋ। ਇੱਥੇ ਤੁਸੀਂ ਥੋੜਾ ਜਿਹਾ ਆਪਣੇ ਬੈਕ ਫੈਮਿਲੀ ਬਾਰੇ ਦੱਸ ਸਕਦੇ ਹੋ ਕਿ ਮੇਰੀ ਫੈਮਿਲੀ ਸਪੋਰਟਿਵ ਹੈ। ਜੇ ਕਿਸੇ ਦੇ ਫੈਮਿਲੀ ਵਿੱਚ ਕੁਝ ਹਨਾ ਟੀਚਰ ਜਾਂ ਕੁਝ ਉਹ ਮੋਟੀਵੇਟ ਕਰਨ ਵਾਲੇ ਤੁਹਾਨੂੰ ਲੱਗਦੇ ਕਿ ਹਾਂ ਵੀ ਇਹ ਬੰਦਾ ਮੈਨੂੰ ਮੋਟੀਵੇਟ ਕਰ ਰਿਹਾ, ਤੁਸੀਂ ਉਹਦੇ ਬਾਰੇ ਵੀ ਡਿਸਕ੍ਰਾਈਬ ਕਰ ਸਕਦੇ ਹੋ ਕਿ ਇਸ ਬੰਦੇ ਨੇ ਮੈਨੂੰ ਮੋਟੀਵੇਟ ਕੀਤਾ, ਮੇਰੇ ਮਦਰ ਨੇ ਜਾਂ ਮੇਰੇ ਫਾਦਰ ਨੇ, ਕਿ ਤੂੰ ਫੋਰਨ ਸਟੱਡੀ ਵਿੱਚ ਜਾ ਤੇ ਉੱਥੇ ਰਹਿ ਕੇ ਤੂੰ ਸਟੱਡੀ ਕਰ। ਦੂਜੇ ਨੰਬਰ ਤੇ ਤੁਸੀਂ ਆਪਣਾ ਬਰੀਫ ਜਿਹਾ ਕੋਰਸ ਬਾਰੇ ਦੱਸਣਾ ਹੈ ਕਿ ਇਹ ਮੈਂ ਕੋਰਸ ਕਿਉਂ ਲਿਆ ਤੇ ਮੇਰੀਆਂ ਕੁਝ ਖਾਸ ਇਹਦੇ ਵਿੱਚ ਇੰਟਰਸਟ ਸੀ, ਇਸ ਕਰਕੇ ਮੈਂ ਇਹ ਵਾਲਾ ਕੋਰਸ ਬਾਕੀ ਸਾਰੇ ਕੋਰਸਾਂ ਨਾਲੋਂ ਇਹ ਵਾਲਾ ਹੀ ਕੋਰਸ ਮੈਂ ਕਿਉਂ ਲਿਆ, ਕਿਉਂ ਇਹ ਵਾਲਾ ਕੋਰਸ ਮੈਂ ਆਪਟ ਕੀਤਾ। ਇਹਦੇ ਵਿੱਚ ਤੁਸੀਂ ਸਿਰਫ ਇਹ ਦੱਸੋ ਕਿ ਮੈਂ ਮੇਰਾ ਇੰਟਰਸਟ ਸੀ ਜਾਂ ਮੇਰੀ ਪ੍ਰੀਵੀਅਸ ਸਟੱਡੀ ਚੋਂ ਮੈਨੂੰ ਕੁਝ ਗੱਲਾਂ ਇਦਾਂ ਦੀਆਂ ਲੱਗੀਆਂ ਕਿ ਮੈਨੂੰ ਲੱਗਿਆ ਕਿ ਇਹਦੇ ਬਾਰੇ ਅੱਗੇ ਫਰਦਰ ਨੌਲੇਜ ਮੈਨੂੰ ਲੈਣੀ ਚਾਹੀਦੀ ਆ। ਉਸ ਤੋਂ ਬਾਅਦ ਆਪਾਂ ਦੱਸਣਾ ਹੈ ਸਾਡੀ ਅਕੈਡਮਿਕ ਬੈਕਗ੍ਰਾਉਂਡ। ਅਕੈਡਮਿਕ ਬੈਕਗ੍ਰਾਉਂਡ ਮਤਲਬ ਅਸੀਂ ਪ੍ਰੀਵੀਅਸ ਕੀ ਸਟੱਡੀ ਕੀਤੀ ਆ। ਜੇ ਤੁਸੀਂ ਡਿਗਰੀ ਸਟੱਡੀ ਡਿਗਰੀ ਕੀਤੀ ਹੈ ਤਾਂ ਤੁਸੀਂ ਉਹ ਉਹਦੇ ਬਾਰੇ ਦੱਸ ਸਕਦੇ ਹੋ, ਪਲੱਸ ਟੂ ਕੀਤੀ ਆ ਉਹਦੇ ਬਾਰੇ ਦੱਸ ਸਕਦੇ ਹੋ। ਇੱਥੇ ਟੈਂਥ ਜਾਂ ਏਟਥ ਉਹਦੇ ਬਾਰੇ ਕੁਝ ਦੱਸਣ ਦੀ ਲੋੜ ਨਹੀਂ ਹੈਗੀ, ਸਿਰਫ ਤੁਹਾਡੀ ਜਿਹੜੀ ਰੀਸੈਂਟ ਡਿਗਰੀ ਆ ਜਾਂ ਫਿਰ ਤੁਸੀਂ ਸੈਕੰਡਰੀ ਐਜੂਕੇਸ਼ਨ ਪਲੱਸ ਟੂ ਹੈ ਉਹ ਦੱਸ ਸਕਦੇ ਹੋ ਕਿ ਕਿਹੜੇ ਬੋਰਡ ਥਰੂ ਕੀਤੀ ਆ। ਉਸ ਤੋਂ ਬਾਅਦ ਆਪਾਂ ਦੱਸਣਾ ਹੈ ਕਿ ਆਪਣਾ ਆਈਲੈਟਸ ਦਾ ਕਿੰਨਾ ਸਕੋਰ ਹੈ, ਉਹ ਆਪਾਂ ਦੱਸ ਸਕਦੇ ਹਾਂ। ਜੇ ਤੁਹਾਡੇ ਛੇ ਈਚ ਹੈਗੇ ਫਿਰ ਤਾਂ ਵਧੀਆ ਗੱਲ ਹੈ ਕਿ ਤੁਸੀਂ ਉੱਥੇ ਪ੍ਰੋਪਰ ਡਿਸਕ੍ਰਾਈਬ ਕਰੋ ਕਿ ਮੇਰੇ ਇਹਦੇ ਵਿੱਚੋਂ ਲਿਸਨਿੰਗ ਚੋਂ ਇੰਨੇ ਆ, ਰੀਡਿੰਗ ਚੋਂ ਇੰਨੇ ਆ, ਰਾਈਟਿੰਗ ਚੋਂ ਇੰਨੇ ਆ ਤੇ ਸਪੀਕਿੰਗ ਚੋਂ ਇੰਨੇ ਆ। ਇਸ ਤੋਂ ਬਾਅਦ ਹੁਣ ਆਪਾਂ ਗੱਲ ਕਰਾਂਗੇ ਜੀ S O P ਦੇ ਤਿੰਨ ਮੇਨ ਕੰਪੋਨੈਂਟਸ ਦੇ ਬਾਰੇ, ਜਿਹੜੇ ਕਿ ਡਿਸਾਈਡ ਕਰਦੇ ਆ ਕਿ ਤੁਹਾਡੀ S O P ਕਿੰਨੀ ਕੁ ਸਟਰੋਂਗ ਆ। ਸਭ ਤੋਂ ਪਹਿਲੇ ਨੰਬਰ ਤੇ ਜੀ ਪ੍ਰੋਗਰਾਮ ਡਿਸਕ੍ਰਿਪਸ਼ਨ, ਦੂਜੇ ਨੰਬਰ ਤੇ ਫਾਈਨੈਂਸ਼ੀਅਲ ਸਪੋਰਟਰ ਤੇ ਤੀਜੇ ਐਂਡ ਲਾਸਟ ਵਿੱਚ ਹੈਗਾ ਜੀ request to visa officer. Program description, ਪ੍ਰੋਗਰਾਮ ਡਿਸਕ੍ਰਿਪਸ਼ਨ ਦਾ ਮਤਲਬ ਹੈਗਾ ਕਿ ਤੁਸੀਂ ਕੁਝ ਆਪਣੇ ਪ੍ਰੋਗਰਾਮ ਬਾਰੇ ਦੱਸੋ। ਹੁਣ ਅਸੀਂ ਆਪਣੇ ਪ੍ਰੋਗਰਾਮ ਬਾਰੇ ਕਿੱਦਾਂ ਦੱਸ ਸਕਦੇ ਹਾਂ? ਜਿਵੇਂ ਕਿ ਤੁਸੀਂ ਸਕਰੀਨ ਦੇ ਉੱਤੇ ਦੇਖ ਰਹੇ ਹੋਵੋਗੇ, ਸਭ ਤੋਂ ਪਹਿਲਾਂ ਤੁਸੀਂ ਜਾਓ ਆਪਣੇ ਕਾਲਜ ਦੀ ਵੈਬਸਾਈਟ ਦੇ ਉੱਤੇ। ਕਾਲਜ ਦੀ ਵੈਬਸਾਈਟ ਤੇ ਜਾਣ ਤੋਂ ਬਾਅਦ ਤੁਸੀਂ ਸਿਲੈਕਟ ਕਰੋ ਆਪਣਾ ਪ੍ਰੋਗਰਾਮ ਜਿਹੜਾ ਕਿ ਤੁਸੀਂ ਚੂਜ਼ ਕੀਤਾ। ਪ੍ਰੋਗਰਾਮ ਸਿਲੈਕਟ ਕਰਨ ਤੋਂ ਬਾਅਦ ਪ੍ਰੋਗਰਾਮ ਓਵਰਵਿਊ ਨਾਮ ਦੀ ਇੱਕ ਚੀਜ਼ ਆਉਂਦੀ ਹੈ, ਉਹਦੇ ਵਿੱਚ ਤੁਹਾਡੀ ਪ੍ਰੋਗਰਾਮ ਦੀ ਕੱਲੀ ਕੱਲੀ ਡਿਟੇਲ ਲਿਖੀ ਹੁੰਦੀ ਹੈ ਕਿ ਤੁਸੀਂ ਇਸ ਪ੍ਰੋਗਰਾਮ ਦੇ ਵਿੱਚ ਕੀ ਸਟੱਡੀ ਕਰੋਗੇ, ਤੇ ਥੱਲੇ ਆਉਂਦੀ ਹੈਗੀ ਜੋਬ ਪੋਜੀਸ਼ਨ, ਕਿ ਇਹ ਪ੍ਰੋਗਰਾਮ ਕੰਪਲੀਟ ਕਰਨ ਤੋਂ ਬਾਅਦ ਤੁਸੀਂ ਫਲਾਣੀਆਂ ਫਲਾਣੀਆਂ ਜੋਬ ਪੋਜੀਸ਼ਨ ਤੇ ਕੰਮ ਕਰਨ ਦੇ ਯੋਗ ਹੋ ਜਾਂਦੇ ਹੋ। ਠੀਕ ਹੈ ਜੀ, ਇੱਥੋਂ ਤੁਸੀਂ ਆਪਣਾ ਆਈਡੀਆ ਲੈਣਾ ਹੈ ਪ੍ਰੋਗਰਾਮ ਡਿਸਕ੍ਰਿਪਸ਼ਨ ਦਾ, ਕਿ ਤੁਸੀਂ ਇੱਥੋਂ ਪੁਆਇੰਟ ਚੱਕਣੇ ਨੇ ਤੇ ਆਪਣੀ ਲੈਂਗੁਏਜ ਵਿੱਚ ਟਰਾਂਸਲੇਟ ਕਰਕੇ ਪ੍ਰੋਗਰਾਮ ਡਿਸਕ੍ਰਿਪਸ਼ਨ ਵਾਲੇ ਖਾਨੇ ਦੇ ਵਿੱਚ ਤੁਸੀਂ ਲਿਖ ਸਕਦੇ ਹੋ ਕਿ ਇਹ ਪ੍ਰੋਗਰਾਮ ਕਰਨ ਦਾ ਮੈਨੂੰ ਇਹ ਫਾਇਦਾ ਹੋਣਾ ਹੈ। ਦੂਜੇ ਨੰਬਰ ਤੇ ਗੱਲ ਕਰੀ ਸੀ ਜੀ ਆਪਾਂ ਫਾਈਨੈਂਸ਼ੀਅਲ ਸਪੋਰਟਰ ਦੀ। ਇੱਥੇ ਤੁਹਾਡਾ ਫਾਇਦਾ ਹੋ ਜਾਂਦਾ ਜੇ ਤੁਸੀਂ ਇੱਕ ਸਾਲ ਦੀ, ਮਤਲਬ ਕਿ ਦੋ ਸਮੈਸਟਰ ਦੀ ਫੀਸ ਦਿੱਤੀ ਹੈ ਤੇ ਜੀ ਆਈ ਸੀ ਦਿੱਤੀ ਹੈ। ਇਹਦੇ ਨਾਲ ਤੁਹਾਡਾ ਕੇਸ ਜੇ ਐਸ ਡੀ ਐਸ ਵਿੱਚ ਹੋਵੇ ਤਾਂ ਸਟਰੋਂਗ ਬਣ ਜਾਂਦਾ ਹੈ ਕਿ ਬੰਦੇ ਕੋਲ ਫਾਈਨੈਂਸ਼ੀਅਲੀ ਸਪੋਰਟਰਸ ਹੈਗੇ ਨੇ, ਕਿ ਉਹਦੇ ਕੋਲ ਜੀ ਆਈ ਸੀ ਹੈ, ਇਹ ਇੱਕ ਪਲੱਸ ਪੁਆਇੰਟ ਹੁੰਦਾ ਆ। ਤੇ ਦੂਜੇ ਨੰਬਰ ਦੇ ਉੱਤੇ ਜੇ ਤੁਸੀਂ ਇੱਕ ਸਾਲ ਦੀ ਫੀਸ ਦਿੱਤੀ ਹੈ, ਇਹ ਵੀ ਇੱਕ ਪਲੱਸ ਪੁਆਇੰਟ ਹੈ, ਮਤਲਬ ਕਿ ਤੁਸੀਂ ਦੋ ਸਮੈਸਟਰ ਦੀ ਫੀਸ ਦਿੱਤੀ ਆ, ਇਹ ਇੱਕ ਪਲੱਸ ਪੁਆਇੰਟ ਹੁੰਦਾ ਆ SOP ਦੇ ਵਿੱਚ। ਹਾਲਾਂਕਿ ਨੋਨ ਐਸ ਡੀ ਐਸ ਵਿੱਚ ਵਿਦਆਊਟ ਜੀ ਆਈ ਸੀ ਜਾਂ ਇੱਕ ਸਮੈਸਟਰ ਦੀ ਫੀਸ ਪੇ ਕਰਕੇ ਵੀ ਵੀਜ਼ਾ ਆਉਣ ਦੇ ਚਾਂਸ ਹੈਗੇ ਆ, ਬਟ ਜੇ ਆਪਾਂ ਐਸ ਡੀ ਐਸ ਕੈਟਾਗਰੀ ਦੀ ਗੱਲ ਕਰੀਏ, ਉਹਦੇ ਵਿੱਚ ਤੁਸੀਂ ਇੱਕ ਸਾਲ ਦੀ ਫੀਸ ਦੇਣੀ ਹੁੰਦੀ ਆ ਤੇ ਜੀ ਆਈ ਸੀ ਦੇਣੀ ਹੁੰਦੀ ਆ, ਤੇ ਉਹ ਇੱਥੇ ਤੁਸੀਂ ਮੈਂਸ਼ਨ ਕਰ ਸਕਦੇ ਹੋ। ਬਾਕੀ ਜਿਹੜੇ ਡਾਕੂਮੈਂਟ ਤੁਸੀਂ ਨਾਲ ਅਟੈਚ ਕੀਤੇ ਹੁੰਦੇ ਨੇ ਫਾਈਲਿੰਗ ਵੇਲੇ, ਜੇ ਤਾਂ ਤੁਸੀਂ I T R return, income tax ਦੀਆਂ ਰਿਟਰਨਸ ਨਾਲ ਲਗਾਈਆਂ ਨੇ, ਉਹਦੇ ਬਾਰੇ ਡਿਸਕ੍ਰਾਈਬ ਕਰੋ, ਜਾਂ ਫਿਰ ਤੁਹਾਡਾ ਐਗਰੀਕਲਚਰ ਨਾਲ ਬੈਕਗ੍ਰਾਉਂਡ ਹੈਗਾ ਆ ਤੇ ਤੁਸੀਂ ਜੇ ਫਾਰਮ ਲਗਾਇਆ ਤਾਂ ਤੁਸੀਂ ਉਹ ਵੀ ਵਿੱਚ ਡਿਸਕ੍ਰਾਈਬ ਕਰ ਸਕਦੇ ਹੋ ਕਿ ਪੂਰੇ ਪ੍ਰੋਗਰਾਮ ਦੌਰਾਨ, ਮੇਰੀ ਦੋ ਸਾਲ ਦੀ ਸਟੱਡੀ ਦੌਰਾਨ ਮੈਨੂੰ ਇਹ ਇਹ ਚੀਜ਼ਾਂ ਫਾਈਨੈਂਸ਼ੀਅਲੀ ਸਪੋਰਟ ਕਰਨਗੀਆਂ, ਜਿਹਦੇ ਵਿੱਚ ਮੇਨ ਆਪਣਾ ਜੀ ਆਈ ਸੀ ਹੁੰਦਾ ਆ ਤੇ ਮੇਨ ਆਪਣੇ ਪਿਛਲੇ ਦੋ ਸਾਲ ਦੀਆਂ ਇਨਕਮ ਟੈਕਸ ਰਿਟਰਨਾਂ ਜਾਂ ਆਪਣਾ ਜੇ ਫਾਰਮ ਹੋ ਸਕਦਾ। ਜੇ ਤੁਹਾਡੇ ਕੋਲ ਕੋਈ ਪ੍ਰਾਪਰਟੀ ਹੈ, ਤੁਸੀਂ ਉਹ ਵੀ ਡਿਸਕ੍ਰਾਈਬ ਕਰ ਸਕਦੇ ਹੋ। ਤੀਜਾ ਤੇ ਫਾਈਨਲ ਜਿਹੜਾ ਕਿ ਤੁਹਾਡਾ ਡਿਸੀਜਨ ਮੇਕਿੰਗ ਪੁਆਇੰਟ ਹੁੰਦਾ ਹੈ, ਉਹ ਹੈ ਰਿਕੁਐਸਟ ਟੂ ਵੀਜ਼ਾ ਆਫੀਸਰ। ਇਹ ਆਪਾਂ ਰਿਕੁਐਸਟ ਹੈਡਿੰਗ ਬਣਾ ਕੇ ਉਹਦੇ ਥੱਲੇ ਲਿਖਾਂਗੇ ਕਿ ਸਾਨੂੰ ਇੱਦਾਂ ਦਾ ਕਰਕੇ ਕਿ ਵੀਜ਼ਾ ਦਿੱਤਾ ਜਾਵੇ, ਤੇ ਇੱਥੇ ਤੁਸੀਂ ਆਪਣੇ ਹੋਮ ਕੰਟਰੀ, ਆਪਣੀ ਬੈਕ ਕੰਟਰੀ ਜਿੱਥੋਂ ਤੁਸੀਂ ਵੀਜ਼ਾ ਅਪਲਾਈ ਕਰ ਰਹੇ ਹੋ, ਉਹਦੇ ਨਾਲ ਪ੍ਰੋਪਰ ਯਾਨੀ ਕਿ ਟਾਈ ਅਪਸ ਦੱਸਣੇ ਹੁੰਦੇ ਕਿ ਪ੍ਰੋਪਰ ਬੌਂਡਿੰਗ ਹੈ ਮੇਰੀ ਕੰਟਰੀ ਦੇ ਨਾਲ ਤੇ ਮੈਂ ਵਾਪਸ ਆ ਜਾਵਾਂਗਾ। ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਮੇਨ ਵੀਜ਼ਾ ਰਿਫਿਊਜ਼ ਹੋਣ ਦਾ ਇਹੀ ਕਾਰਨ ਲਿਖਿਆ ਹੁੰਦਾ ਹੈ ਕਿ ਤੁਸੀਂ ਵਾਪਸ ਮੁੜ ਕੇ ਇੰਡੀਆ ਨਹੀਂ ਆਉਣਾ। ਵੈਸੇ ਤਾਂ ਇੱਕ ਗੱਲ ਹੈਗੀ ਆ, ਜਿਹੜਾ ਪੰਜਾਬੀ ਕੈਨੇਡਾ ਚਲ ਗਿਆ ਮੁੜ ਕੇ ਤਾਂ ਫਿਰ ਕਦੇ ਵੀ ਨਹੀਂ, ਪਰ ਸਾਨੂੰ ਇੱਥੇ ਆਪਣੀ ਫੈਮਿਲੀ ਨਾਲ ਬੌਂਡਿੰਗ ਜਾਂ ਆਪਣੀ ਕੰਟਰੀ ਨਾਲ ਬੌਂਡਿੰਗ ਸ਼ੋਅ ਕਰਨੀ ਜ਼ਰੂਰੀ ਆ। ਜਿਵੇਂ ਕਿ ਮੇਰੇ ਕੇਸ ਵਿੱਚ ਤੁਸੀਂ ਇੱਥੇ ਸਕਰੀਨ ਤੇ ਦੇਖ ਸਕਦੇ ਹੋ ਮੈਂ ਕੀ ਸ਼ੋਅ ਕੀਤਾ ਆ।
ਮੈਂ ਆਪਣੇ ਕੋਰਸ, ਆਪਣੇ ਪ੍ਰੋਗਰਾਮ ਨਾਲ ਰਿਲੇਟਡ ਇੱਕ ਰਿਸਰਚ ਕੀਤੀ। ਉਹ ਰਿਸਰਚ ਵਿੱਚ ਦੱਸਿਆ ਗਿਆ ਸੀ ਕਿ ਮੇਰੇ ਪ੍ਰੋਗਰਾਮ ਕਰਨ ਤੋਂ ਬਾਅਦ ਇੱਕ ਜੋਬ ਪੋਜੀਸ਼ਨ ਹੁੰਦੀ ਹੈ ਪ੍ਰੋਜੈਕਟ ਮੈਨੇਜਰ ਦੀ। ਉਸ ਪ੍ਰੋਜੈਕਟ ਮੈਨੇਜਰ ਜੋਬ ਪੋਜੀਸ਼ਨ ਦੀਆਂ ਇੰਡੀਆ ਦੇ ਵਿੱਚ ਅਗਲੇ ਦਸ ਸਾਲ ਸੱਤਰ ਲੱਖ ਨਵੀਆਂ ਜੋਬ ਪੋਸਟਿੰਗ ਹੋਣੀਆਂ ਨੇ। ਤੇ ਇਹ ਮੇਰਾ ਪਲੱਸ ਪੁਆਇੰਟ ਸੀ ਜਿਹੜਾ ਕਿ ਮੈਂ ਥੱਲੇ ਰਿਕੁਐਸਟ ਵਿੱਚ ਲਿਖਤਾ, ਤਾਂ ਕਿ ਵੀਜ਼ਾ ਅਫਸਰ ਨੂੰ ਇਹ ਲੱਗੇ ਕਿ ਇਹ ਬੰਦਾ ਸਟੱਡੀ ਕਰਕੇ ਬੈਕ ਕੰਟਰੀ ਦੇ ਵਿੱਚ ਵਾਪਸ ਆ ਜਾਊਗਾ। ਤੁਸੀਂ ਵੀ ਆਪਣੇ ਪ੍ਰੋਗਰਾਮ ਨਾਲ ਰਿਲੇਟਡ ਇਹ ਸਰਚ ਕਰ ਸਕਦੇ ਹੋ। ਜਿੱਦਾਂ ਮੈਂ ਪਹਿਲਾਂ ਵੀਡੀਓ ਦੇ ਵਿੱਚ ਗੱਲ ਕੀਤੀ, ਤੁਸੀਂ ਪ੍ਰੋਗਰਾਮ ਡਿਸਕ੍ਰਿਪਸ਼ਨ ਦੇਖੋ, ਉਹਦੇ ਤੇ ਥੱਲੇ ਜੋਬ ਪੋਜੀਸ਼ਨ ਦੇਖੋ, ਉਹ ਜੋਬ ਪੋਜੀਸ਼ਨ ਦਾ ਤੁਸੀਂ ਫਿਊਚਰ ਇੰਡੀਆ ਦੇ ਵਿੱਚ ਸਰਚ ਕਰੋ, ਗੂਗਲ ਤੇ ਜਾਓ ਤੇ ਫਿਰ ਉਹ ਤੁਸੀਂ ਇੱਥੇ ਲਿਖ ਸਕਦੇ ਹੋ ਪੁਆਇੰਟ ਬਣਾ ਕੇ, ਜਿਵੇਂ ਕਿ ਤੁਸੀਂ ਆਈਡੀਆ ਲੈ ਸਕਦੇ ਹੋ ਮੇਰੀ SOP ਦੇ ਵਿੱਚ ਜਿਵੇਂ ਮੈਂ ਦੱਸਿਆ। ਸੋ ਇਹ ਸੀ ਜੀ। ਲਾਸਟ ਵਿੱਚ ਉਹਨਾਂ ਨੂੰ ਇੱਕ ਹੰਬਲ ਰਿਕੁਐਸਟ ਕਰਨੀ ਆ ਕਿ ਇੱਦਾਂ ਇੱਦਾਂ ਕਰਕੇ ਮੈਨੂੰ ਵੀਜ਼ਾ ਦਿੱਤਾ ਜਾਵੇ, ਬਲਾ ਬਲਾ ਤੁਸੀਂ ਲਿਖ ਸਕਦੇ ਹੋ। ਤੇ ਲਾਸਟ ਇੱਕ ਪੋਜ਼ਿਟਿਵ ਹੋਪ, ਜਿੱਦਾਂ ਮੈਂ ਪੋਜ਼ਿਟਿਵ ਵਾਈਬ ਦਿੰਦੀ ਆ SOP ਨੂੰ, ਉਹ ਮੈਂ ਲਿਖੀ ਆ। ਹਾਂਜੀ ਮਿੱਤਰੋ, ਇਹ ਸੀ ਕੁਝ ਗੱਲਾਂ SOP ਨੂੰ ਲੈ ਕੇ ਜਿਹੜੀਆਂ ਕਿ ਆਪਾਂ ਸਿੱਖੀਆਂ। ਪਹਿਲੀ ਗੱਲ ਹੈਗੀ SOP ਤੁਸੀਂ ਖੁਦ ਲਿਖੋ, SOP ਵਿੱਚ ਕਦੇ ਵੀ ਕੋਈ ਫੇਕ ਡਾਕੂਮੈਂਟ ਲਾਉਣ ਦੀ ਕੋਸ਼ਿਸ਼ ਨਾ ਕਰੋ, ਜੋ ਸੱਚ ਹੈਗਾ ਉਹ ਲਿਖੋ। ਥੋੜ੍ਹੀ ਜਿਹੀ ਆਪਣੇ ਕੋਰਸ ਬਾਰੇ ਰਿਸਰਚ ਕਰੋ, ਜਿਵੇਂ ਕਿ ਲਾਸਟ ਵਿੱਚ ਆਪਣੇ ਟਾਈ ਅਪਸ ਦੱਸਣ ਦੇ ਲਈ ਇੰਡੀਆ ਦੇ ਨਾਲ, ਆਪਣੀ ਫੈਮਿਲੀ ਦੇ ਨਾਲ, ਉਸ ਜੋਬ ਪੋਜੀਸ਼ਨ ਦੀਆਂ ਜਿਹੜੀਆਂ ਕਿ ਤੁਹਾਨੂੰ ਉਹ ਪ੍ਰੋਗਰਾਮ ਕਰਨ ਤੋਂ ਬਾਅਦ ਮਿਲਣਗੀਆਂ, ਉਹਦੇ ਫਿਊਚਰ ਦੱਸੋ, ਇੰਡੀਆ ਦੇ ਵਿੱਚ ਫਿਊਚਰ ਕੀ ਹੈ। ਬਸ ਇਸ ਕੁਝ ਗੱਲਾਂ ਦਾ ਤੁਸੀਂ ਧਿਆਨ ਰੱਖਣਾ ਆ ਜਿਹੜੀਆਂ ਕਿ ਆਪਾਂ ਇਸ ਵੀਡੀਓ ਵਿੱਚ ਦੇਖੀਆਂ। ਤੁਸੀਂ ਵੀਡੀਓ ਨੂੰ ਲਾਸਟ ਤੱਕ ਦੇਖਿਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ Jassal Canada ਚੈਨਲ ਦੀਆਂ ਹਰੇਕ ਵੀਡੀਓ ਦੇਖੋ ਕਿ ਤੁਹਾਡੀ ਕੁਛ ਨਾ ਕੁਛ ਜ਼ਰੂਰ ਹੈਲਪ ਹੋਏਗੀ। ਇਸ ਤੋਂ ਪਹਿਲਾਂ ਵੀਡੀਓ ਮੈਂ ਬਣਾਈ ਸੀ ਕਿ ਆਫਰ ਲੈਟਰ ਇੱਕ ਦਿਨ ਵਿੱਚ ਕਿਵੇਂ ਆਪਾਂ ਲੈ ਸਕਦੇ ਹਾਂ, ਉਹਦਾ ਵੀ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ 'ਚ ਮਿਲ ਜੂਗਾ, ਉਹ ਵੀ ਜਾ ਕੇ ਜ਼ਰੂਰ ਚੈੱਕ ਕਰਿਓ ਜੱਟੋ। ਤੇ ਧੰਨਵਾਦ ਤੁਹਾਡਾ, ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਵਿੱਚ ਹੋਰ ਕੋਈ ਜਾਣਕਾਰੀ ਲੈ ਕੇ। ਉਦੋਂ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।